ਬਾਨੀਆ ਜੀ ਕਿਉਂ ਆਏ ਅੱਜ ਨਗਰ ਨਗਰ ਨਗਰ। ਸਭ ਤੋਂ ਪਹਿਲਾਂ ਟੀਟੂ ਬਾਨੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਨਗਰ ਨਗਰ ਆ ਜਾਉਣਾ ਪੈ ਗਿਆ ਕਿਉਂਕਿ ਇਹਨਾਂ ਨੇ ਨਵੀਂ ਖੋਜ ਕੱਢੀ ਆ। ਭ੍ਰਿਸ਼ਟਾਚਾਰ ਦੀ ਗੱਲ। ਦੂਜੇ ਦੇ ਖਾਤੇ ਵਿੱਚ ਪੈਸੇ ਪਾਓ ਤੇ ਪੈਸੇ ਕਮਾਓ ਤੇ ਕਮਿਸ਼ਨ ਲਓ ਤੇ ਟੀਟੂ ਬਾਨੀਆ ਇਹਨਾਂ ਨੂੰ ਬੇਨਤੀ ਕਰਦਾ ਮੈਂ ਇੱਥੇ ਦੀ ਸਕੀਮ ਜਦੋਂ ਦੁਬਾਰਾ ਕੱਢੋਗੇ ਆ ਮੈਂ ਚੈੱਕ ਬੁੱਕ ਲੈ ਕੇ ਆਇਆ ਵਾ ਮੇਰਾ ਨਾਮ ਵੀ ਬੱਚ ਪਾ ਦਿਓ ਕੋਰਾ। ਉਹ ਨਵੀਂ ਸਕੀਮ ਜਦੋਂ ਬੰਦਾ ਕੱਢਦਾ ਵਾ ਨਵੀਆਂ ਖੋਜਾਂ ਜਦੋਂ ਬੰਦਾ ਕਰਦਾ ਵਾ ਤਾਂ ਅੱਜ ਮੈਂ ਗੁਲਦਸਤਾ ਉਹਨਾਂ ਵਾਸਤੇ ਲੈ ਕੇ ਆਇਆ ਵਾਂ ਵੀ ਕਪੜੇ ਵੱਡੇ ਵੱਡੇ ਦੇਖੇ ਮੈਂ ਆਹ ਬਿਲਡਿੰਗਾਂ ਬਣਾਉਣ ਦੇ ਵਿੱਚ ਕਪੜੇ ਕਰਦੇ ਆ ਗਰਾਂਟਾ ਆਈਆਂ ਉਹਨਾਂ ਚ ਕਪੜੇ ਕਰਕੇ ਸੜਕਾਂ ਬਣਾਉਣ ਚ ਕਪੜੇ ਕਰਕੇ ਆ ਰੇੜੀ ਆਲੇ ਤੋਂ ਫਰੀਆਂ ਆਲੇ ਤੋਂ ਪਹਿਲੇ ਲਈ ਜਾਂਦੇ ਬਜ਼ਾਰਿਆਂ ਤੋਂ ਕਰਾ ਤੇ ਰੱਜੇ ਨਹੀਂ ਹਜੇ ਵਿਕਦਾ ਹੁਣ ਇਹਨੇ ਨਵੇਂ ਖੋਜ ਕਰਤੀ ਆ ਤੇ ਟੀਟੂ ਬਾਣੀਆਂ ਆਹ ਗੱਲ ਕਹਿੰਦਾ ਵਾ ਵੀ ਪੰਜੇਗੋਲ ਬਰਾਬਰ ਨਹੀਂ ਹੁੰਦੀਆਂ ਇੱਥੇ ਚੰਗੇ ਅਫਸਰ ਵੀ ਹੈਗੇ ਆ ਜਿਨ੍ਹਾਂ ਨੂੰ ਅਸੀਂ ਸਟੂਟ ਕਰਦੇ ਆ ਮਾਰੇ ਵੀ ਹੈਗੇ ਆ ਮੈਂ ਤਾਂ ਇੱਕ ਬੇਨਤੀ ਹੋਰ ਕਰਦਾ ਵਾਂ ਵੀ ਤੁਹਾਡੀ ਲੱਖਾਂ ਰੁਪਏ ਤਨਖਾਹ ਵਾ ਤੁਸੀਂ ਭ੍ਰਸ਼ਟਾਚਾਰ ਫੇਰ ਨਹੀਂ ਛੱਡਦੇ ਕਿਰਾ ਤੁਸੀਂ ਭ੍ਰਸ਼ਟਾਚਾਰ ਕਰਕੇ ਆਪਦੇ ਬੱਚੇ ਨੂੰ ਵੱਡੇ ਸਕੂਲਾਂ ਦੇ ਵਿੱਚ ਪਾ ਲੋਂਗੇ ਕਿਰਾ ਉਹਨਾਂ ਨੂੰ ਇਕੱਲੇ ਖਵਾ ਲੋਂਗੇ ਕਿਰਾ ਉਹਨਾਂ ਨੂੰ ਬਰਫੀਆਂ ਖਵਾ ਦੋਂਗੇ ਉਹਨਾਂ ਨੂੰ ਕਾਰ ਆ ਲਾ ਦੋਂਗੇ ਪਰ ਖੁਸ਼ੀ ਨਹੀਂ ਮਿਲਨੀ ਤੁਹਾਡੇ ਤੁਹਾਨੂੰ ਖੁਸ਼ੀ ਨਹੀਂ ਮਿਲਨੀ ਕੋਈ ਕਿਰਾ ਅਸੀਂ ਲੋਕ ਆਮ ਲੋਕ ਪੰਜੀ ਪੰਜੀ ਪਿੱਛੇ ਮਾਰ ਰਹੇ ਹਾਂ ਅਸੀਂ ਕਿਰਾ ਅਸੀਂ ਸਾਡੇ ਆ ਪੰਜਾਬ ਦਿਨੋਂ ਦਿਨ ਕਰਜ਼ੇ 'ਚ ਡੋਬ ਰਿਹਾ ਵਾ ਸਰਕਾਰਾਂ ਨੂੰ ਕਵਜੇ ਲੈਣੇ ਕਰਜ਼ੇ ਲੈਣੇ ਬੰਦੇ ਆ ਤੇ ਸਾਡੇ ਜਿਹੜੇ ਆ ਜੌਨ ਡੀ ਦੇ ਨਵੇਂ ਨਵੇਂ ਖੋਜਾ ਕਰਦੇ ਇਹ ਨੇ ਤੇ 2 ਸਾਲ ਹੋ ਗਏ ਮੈਨੂੰ ਨਾ ਇੱਕ ਪੱਤਰਕਾਰ ਵੀਰ ਮਿਲਿਆ ਮੈਨੂੰ ਕੋ ਪ੍ਰੈਸ ਨੋਟ ਲੈ ਕੇ ਆਇਆ ਵਾ ਵਿਅਸਤ ਧਰਨਾ ਲਾਉਣ ਆਇਆ ਵਾ ਬਾਕੀ ਪ੍ਰੈਸ ਨੋਟ ਇੱਡਾ ਵੱਡਾ ਕਮਲਾ ਕੀਤਾ ਆਇਆ ਵਾ ਪ੍ਰੈਸ ਨੋਟ ਬਣਾਉਣ ਲੱਗੇ ਤਾਂ 1.5 ਸਾਲ ਲੱਗ ਜਾਊਗਾ ਕਿ ਨਾ ਸਾਨੂੰ ਤਾਂ ਪਤਾ ਹੀ ਨਹੀਂ ਲੱਗਦਾ ਕਿੰਨੇ ਦਾ ਕੋਈ 1.60 ਕਹਿੰ ਜਾਂਦਾ ਕਰੋੜ ਕੋਈ 4 ਕਹਿੰਦਾ ਵਾ ਮੈਂ ਤਾਂ ਬੇਨਤੀ ਕਰਦਾ ਵਾਂ ਇਹਨਾਂ ਦੇ ਸਾਰੇ ਕੰਮਾਂ ਦੀ ਭਗਵੰਤ ਮਾਨ ਜੀ ਜਾਂਚ ਹੋਣੀ ਚਾਹੀਦੀ ਹੈ ਅਗਰ ਆ ਸਾਡੇ ਲੋਕਾਂ ਦਾ ਪੈਸਾ ਕਰਵਾਈ ਦੇ ਹੁਕਮ ਹੋ ਗਏ ਨੇ ਟੀਟੂ ਜੀ ਕਾਰਵਾਈ ਉਹੀ ਗੱਲ ਬਾਤ ਆ ਮਾਰੇ ਬੰਦੇ ਦੇ ਮੇਰੇ ਵਰਗੇ ਦੇ ਤਿੰਨੇ ਚਾਰ ਦੇ ਪਰਚਾ ਪਾ ਦਿਓ ਕਾਰਵਾਈ ਹੋ ਗਈ ਕਿਰਾ ਟੀਟੂ ਬਾਨੀਆਂ ਹਾਈ ਕੋਰਟ ਜਾਊਗਾ ਟੀਟੂ ਬਾਨੀਆਂ ਅਦਾਲਤ ਵਿੱਚ ਜਾਊਗਾ ਮੈਂ ਕਾਗਜ਼ ਇਕੱਠੇ ਕਰ ਰਿਹਾ ਮਗਰ ਕਾਰਵਾਈ ਕੀ ਹੁੰਦੀ ਆ ਕਾਰਵਾਈ ਕਿਰਾ ਆ 52 ਬੰਦੇ ਜਿੰਨੇ ਖਾਤੇ ਚ ਪੈਸੇ ਗਏ ਆ ਉਹ ਸਾਰਾ ਸਾਰ ਗਿਣਾ ਘੜਾ ਉਹਨਾਂ ਦੇ ਬੋਝ ਦੇ ਪਰਚਾ ਦੇ ਟੁਕੜਾ ਜੋ ਲੱਕੇ ਦੇਣਗੇ ਆਪੇ ਦੱਸਣਗੇ ਨਾਲੇ ਦੇ ਵਿੱਚ ਇਕੱਲੇ ਕਰਮਚਾਰੀ ਨਹੀਂ ਮਿਲੇ ਹੋਏ ਟੀਟੂ ਬਾਨੀਆਂ ਤੁਹਾਨੂੰ ਦੱਸਦਾ ਵਾ ਪੱਤਰਕਾਰੋ ਵੀਰੋ ਇਹਨਾਂ ਵਿੱਚ ਵੱਡੇ ਵੱਡੇ ਅਫਸਰ ਮਿਲੇ ਹੋਏ ਨਗਰਾਂ ਇਹਨਾਂ ਵਿੱਚ ਲੀਡਰ ਮਿਲੇ ਹੋਏ ਨੇ ਆਪਾਂ ਐਮ ਸੀ ਕਿਉਂ ਬਣਾਉਨੇ ਆ ਆਪਾਂ ਮੇਅਰ ਕਿਉਂ ਬਣਾਉਨੇ ਆ ਆਪਾਂ ਐਮ ਐਲ ਏ ਕਿਉਂ ਬਣਾਉਨੇ ਆ ਉਹ ਕਿੱਥੇ ਗਏ ਸੀਗੇ ਜਦੋਂ 2 ਸਾਲ ਲਗਾਤਾਰ ਭ੍ਰਸ਼ਾਚਾਰ ਹੁੰਦਾ ਰਿਹਾ ਇਥੇ ਗਰਾ ਕਿੱਥੇ ਗਏ ਸੀ ਉਹ ਗਰਾ ਅੱਜ ਟੀਟੂ ਬਣੀ ਰਖ ਯਾਨੀ ਖੂਨ ਮੱਚੀ ਜਾਂਦਾ ਵਗਰਾ ਕਿਉਂਕਿ ਸਾਡੇ ਲੋਕ ਆ ਬਾਹਰ ਪਹੁੰਚੇ ਨੇ ਨਗਰਾਂ ਕੈਨੇਡਾ ਜਾ ਰਹੇ ਆ ਅਮਰੀਕਾ ਜਾ ਰਹੇ ਆ ਆ ਸਾਡੇ ਪੰਜਾਬ ਨੂੰ ਲੁੱਟ ਰਹੇ ਆ ਸਾਡਾ ਟੈਕਸ ਰੁਪਈਆ ਬਾਹਰ ਲੁੱਟਿਆ ਜਾ ਰਿਹਾ ਗਰਾ ਅੱਜ ਗਰਾ ਹਾਂ ਪਰ ਇੱਕ ਗੱਲ ਮੈਂ ਇਹਨਾਂ ਨੂੰ ਕਹਿਣਾ ਚਾਹ ਦੋਸਤੋ ਮੈਂ ਰਾਤ ਨੂੰ ਸੌਂਦਾ ਨਹੀਂ ਪੰਜਾਬ ਚੋਣਾ ਵਗਰਾ ਤੇ ਨਾ ਮੈਂ ਤੁਹਾਨੂੰ ਸੌਂਦਾਂ ਵਗਰਾ ਪ੍ਰੈਸ਼ਰ ਚਰੀ ਇਹਨੂੰ ਆ ਚੀਜ਼ ਮੇਰੀ ਹਮੇਸ਼ਾ ਮਾਈਂਡ ਦੇ ਵਿੱਚ ਰਹੂਗੀ ਕਿ ਨਾ ਤੇ ਟੀਟੂ ਬਾਣੀਆ ਕੁਛ ਕਰਨਾ ਵਜੇ ਇਹਨਾਂ ਦੇ ਪਰਚਾ ਕਟਾ ਕੇ ਹਟੂ ਵਗਰਾ ਇਹਨੂੰ ਸਾਰੇ ਹੁਣ ਤੁਸੀਂ ਮਿਲੇ ਹੋ ਨਗਰ ਨਿਗਮ ਆ ਬੁੱਕਾ ਕਿਨਾਂ ਨੂੰ ਲੈ ਕੇ ਆਏ ਆ ਬੁੱਕਾ ਤਾਂ ਜੀ ਆਹੀ ਲੈਣਗੇ ਕਿ ਨਾ ਜਿਨ੍ਹਾਂ ਨੇ ਖੋਜ ਕੀਤੀ ਹੈ ਨਵੇਂ ਇਹ ਦੀ ਹਾਂ ਦੇਖਦਾ ਬੁੱਕਾ ਮਤੋਂ ਲਿੰਦਾ ਕਿਹੜਾ ਵਗਰਾ ਜਿਹਨਾਂ ਨੇ ਖੋਜ ਕੀਤੀ ਆ ਉਹਨਾਂ ਦਾ ਮਾਨ ਸਨਮਾਨ ਮਿਲਦਾ ਵਾ ਭਗਵੰਤ ਮਾਨ ਨੂੰ ਵੀ ਬੇਨਤੀ ਕਰਦਾ ਵਾਂ ਇਹਨਾਂ ਨੂੰ ਗੋਲਡ ਮੈਲਰ ਨਾਲ ਸਨਮਾਨਿਤ ਕੀਤਾ ਜਾਵੇ ਕਰ ਆਹ ਰੇੜੀ ਫੜੀਆਂ ਤੋਂ ਪੈਸੇ ਖਾ ਖਾ ਕੇ ਨੀਰਜੇ ਆਹ ਚੈੱਕ ਫੜਿਆ ਹੋਇਆ ਚੈੱਕ ਕਿਉਂ ਦੇਣਾ ਹੁਣ ਖਾ ਉਹ ਚੈੱਕ ਨਹੀਂ ਮੈਂ ਦੇਣਾ ਆ ਤਾਂ ਮੈਂ ਲੈ ਕੇ ਆਇਆ ਵੀ ਇੱਦਾਂ ਦੀ ਸਕੀਮ ਦੁਆਰਾ ਕੱਢੋਂਗੇ ਨਾ ਟੀਟੂ ਬਾਣੀ ਦਾ ਵੀ ਖਾਤੇ 'ਚ ਨੋਂ ਪਾ ਲਿਓ ਆਉਂਦਿਓ ਭਾਸ਼ਾ ਆਉਂਦਿਓ ਟੀਟੂ ਬਾਣੀ ਇੱਦਾਂ ਦਾ ਬਰੇ ਸਾਾਨੂੰ ਵੀ ਭੁੱਖ ਲੱਗਦੀ ਆ ਸਾਡੇ ਵੀ ਢੱਡ ਲੱਗੇ ਹੋਏ ਆ ਸਾਡਾ ਪੰਜਾਬ ਤਾਂ ਦਿਨੋਂ ਦਿਨ ਬਰਬਾਦ ਹੁੰਦਾ ਜਾਂਦਾ ਵਾ ਸਾਡਾ ਪੰਜਾਬ ਦਾ ਕਰਾ ਸਾਡੇ ਵੀ ਟੱਡ ਲੱਗੇ ਹੋਏ ਆ ਸਰਯਾ ਮੰਗਦੇ ਆ ਕੋਈ ਚੋਰੀ-ਛਿਪੇ ਨਹੀਂ ਮੰਗਦੇ ਅਜਾ ਕਹਿੰਦੇ ਖਾਤੇ ਚ ਪਾਓ ਸਾਡੇ ਵੀ ਕਿਰਾ ਕਰੋੜ ਰੁਪਏ ਪਾਓ ਕਮਿਸ਼ਨ ਦੱਸੋ ਕੀ ਆ ਕਮਿਸ਼ਨ ਲਓ ਕਮਿਸ਼ਨ ਪਹਿਲਾਂ ਦੇ ਦਿੰਨੇ ਆ ਯਾਰੇ ਘਟਾਲਾ ਕੀਤਾ ਨੌਕਰੀਆਂ ਤੋਂ ਕੱਢੇ ਜਾਣੇ ਚਾਹੀਦੇ ਆ ਮੈਂ ਕਹਿੰਦਾ ਉਹਨਾਂ ਨੂੰ ਉਹਨਾਂ ਨੂੰ ਭਾਰਤ ਛੱਡਣ ਦਾ ਦੇਸ਼ ਦੇਣਾ ਚਾਹੀਦਾ ਵਗਰਾ ਭਾਰਤ ਛੱਡਣ ਦਾ ਦੇਸ਼ ਬੈਥੇ ਤੁਸੀਂ ਨਾ ਰੋ ਗੁਰਾ ਤੁਸੀਂ ਤਾਂ ਹੋਰਾਂ ਮੁਲਕਾਂ ਦੇ ਵਿੱਚ ਜਾਓ ਇਹਨਾਂ ਨੂੰ ਤਾਂ ਪਾਕਿਸਤਾਨ ਭੇਜ ਦੋ ਕਿ ਇਹਨਾਂ ਨੂੰ ਕਰ ਉੱਥੇ ਕਰੀ ਚੱਲਣਗੇ ਕਮਲੇ ਇੰਨੀਆਂ ਲੱਖਾਂ ਰੁਪਏ ਦੀ ਤਨਖਾਹ ਹੈ ਕਿਰਾ ਚੰਗੇ ਅਫਸਰ ਵੀ ਬਹੁਤ ਨਿਕਰੇ ਉਹਨਾਂ ਦੀ ਪ੍ਰਸ਼ੰਸਾ ਕਰਦਾ ਜੀ ਤੁਮਣੀ ਰਿਕਵਰੀ ਦੀ ਮੰਗ ਕਰਦੇ ਹੋ ਹੈ ਰਿਕਵਰੀ ਦੀ ਮੰਗ ਕਰਦੇ ਮੈਂ ਕਹਿੰਦਾ ਜੀ ਇਹਦੇ ਜਾਂਚ ਹੋਣੀ ਚਾਹੀਦੀ ਵੱਡੇ ਪੱਧਰ ਤੇ ਜਾਂ ਜਾਂ ਚਾਹਿਆ ਕਰ ਲੈਣ ਜਾਂ ਫਿਰ ਮੈਂ ਆਪਣੇ ਤਰੀਕੇ ਨਾਲ ਬਾਈ ਮੈਂ ਮਤਲਬ ਟੇਡੀਆਂ ਕੋਲ ਪਾ ਕੇ ਕਰਦਾ ਹਾਂ ਫਿਰ ਤਾਂ ਮੈਂ ਟੇਡੀਆਂ ਕੋਲ ਕਰੂੰਗੀ ਕਰੂੰਗਾ ਬਸ ਸਿੱਧੀ ਗੱਲ ਠੀਕ ਹਾਂਜੀ ਸਰ ਸ਼ੁਭਨਾਮ ਕੀ ਹੈ ਜੀ ਤੁਹਾਡਾ ਮੇਰਾ ਦੀਪਕ ਗੋਇਲ ਹੈ ਕਿੰਨਾ ਦੇ ਪੀਓ ਤੁਸੀਂ ਕਮਿਸ਼ਨਰ ਸਾਹਿਬ ਦੇ ਕਮਿਸ਼ਨਰ ਤੁਹਾਨੂੰ ਬੁੱਕਾ ਦਿੱਤਾ ਗਿਆ ਅੱਜ ਸਮਾਜ ਸੇਵਕੀ ਟਿੱਟੂ ਪਾਣੀਆਂ ਵੱਲੋਂ ਕੀ ਕੀ ਆ ਗਿਆ ਬੜੀ ਚੀ ਜਾਈ ਉਹਨਾਂ ਕਮਿਸ਼ਨਰ ਸਾਹਿਬ ਦਾ ਫਰਾਡ ਫੜਿਆ ਜੀ ਉਹਨਾਂ ਦਾ ਕਮਿਸ਼ਨਰ ਸਾਹਿਬ ਨੂੰ ਨੋਟਿਸ ਚ ਲਿਆਵਾਂਗੇ ਜੀ ਬਸ ਬਾਕੀ ਕੀ ਕਹਿ ਕੇ ਗਈ ਇਹ ਉਹ ਤੁਹਾਡਾ ਸਮਝ ਨਹੀਂ ਕੀ ਇਹ ਕੀ ਕਿਆ ਕੀ ਹੈ ਜੀ ਮਤਲਬ ਉਹ ਤਾਂ ਕਹਿੰਦੇ ਵੀ ਫਰਾਡ ਫੜੋ ਬਸ ਫਰਾਡ ਫੜ ਲਿਆ ਜੀ ਅਸੀਂ ਹੋਰ ਵੀ ਕਮਿਸ਼ਨਰ ਸਾਹਿਬ ਚੈੱਕ ਕਰਵਾਉਂਗੇ ਸਾਰਾ ਆ ਇੱਕ ਬੁੱਕਾ ਦੇ ਕੇ ਗਏ ਇੱਕਾ ਦੇ ਲਈ ਦੇ ਕੇ ਗਏ ਨੇ ਚੜੂ ਰੁਕੀ ਕਿ ਕਿ ਉਹਨਾਂ ਨੇ ਭੁਗਤ ਦੇ ਕੇ ਵੱਡ ਕਮਿਸ਼ਨਰ ਸਾਹਿਬ ਨੂੰ ਦੇਣ ਨੂੰ ਕਹੇ ਦੇ ਰਾਂਗੇ ਕਮਿਸ਼ਨਰ ਸਾਹਿਬ ਨੂੰ ਦੇ ਰਾਂਗੇ ਠੀਕ ਇਹ ਚੈੱਕ ਬੁੱਕ ਵੀ ਲੈ ਕੇ ਆਏ ਸੀ ਨਾ ਚੈੱਕ ਬੁੱਕ ਤਾਂ ਨਹੀਂ ਦਿੱਤੀ ਦੇ ਚੈੱਕ ਬੁੱਕ ਲੈ ਕੇ ਵਾਪਸ ਉਹ ਕਹਿੰਦੇ ਲਈ ਲਿਆਏ ਸੀ ਨਾ ਉਹ ਕਹਿੰਦੇ ਸਾਨੂੰ ਵੀ ਦੇ ਦਿਓ ਜੀ ਪੈਸੇ ਉਹ ਉਹ ਤਾਂ ਕੋਈ ਗੱਲ ਨਹੀਂ ਹੂੰ ਉਹ ਤਾਂ ਕਮਿਸ਼ਨਰ ਸਾਹਿਬ ਜਾਂ ਜਿਹੜੇ ਸੀਪੀ ਸਾਹਿਬ ਨੂੰ ਲਿਖਤੀ ਚਿੱਠੀ ਵੀ ਦੇ ਕੇ ਕਰਨਗੇ ਐਫਐਸ ਦਾ ਜਕਰਾਨਗੇ ਠੀਕ ਕਰਵਾਉਣ ਦੀ ਲਿਖਤੀ